ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਅੱਜ ਫਿਰ ਸਿਰੇ ਦੇ ਮੈਚ, ਅੱਜ ਫਿਰ ਵੱਡੀਆਂ ਰੌਣਕਾਂ, ਟੌਪ ਦੇ ਕੱਪ, ਅੱਜ ਪੰਜਾਬ ਹਰਿਆਣੇ ਦੀ ਵੀ ਟੱਕਰ ਦੇਖਣ ਨੂੰ ਮਿਲਣੀ ਆ। ਅੱਜ ਸਿਰਾ ਲੱਗਣਾ, ਸਾਰੇ ਕੱਪ ਹੀ ਦੱਸਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਕੇ ਜਾਇਆ ਕਰੋ। ਪਹਿਲਾ ਕਬੱਡੀ ਕੱਪ ਲੰਡੇਕੇ ਦੇ ਵਿੱਚ ਮੇਰੇ ਵੀਰੋ ਅੱਜ ਤੋਂ ਸ਼ੁਰੂਆਤ ਹੋ ਜਾਣੀ ਆ ਇਸ ਮੇਲੇ ਦੀ, ਤੇ ਅਗਲੇ ਦਿਨ ਜਾਣੀ ਕਿ ਕੱਲ ਨੂੰ ਇੱਥੇ ਓਪਨ ਦੇ ਮੈਚ ਆ ਤੇ ਬੁਲਟ ਮੋਟਰਸਾਈਕਲ ਕੱਲ ਨੂੰ ਵੀ ਪਤਾ ਲੱਗਣਾ ਵੀ ਕਿੱਧਰ ਜਾਣੇ ਆ ਬੁਲਟ। ਮੇਰੇ ਵੀਰੋ, ਇੱਥੇ ਵੀ ਵੱਡੇ ਇਨਾਮ ਕੱਲ ਨੂੰ ਸਿਰੇ ਦੇ ਮੈਚ ਇੱਥੇ ਹੋਣਗੇ। ਤੇ ਇਸ ਤੋਂ ਅੱਗੇ ਅੱਜ ਭੁੱਟੇ ਦੇ ਵਿੱਚ ਓਪਨ ਦਾ ਟੂਰਨਾਮੈਂਟ ਆ ਲੁਧਿਆਣੇ ਇਲਾਕੇ 'ਚ, ਜਿਸ ਕੱਪ ਤੇ ਟੌਪ ਦੇ ਓਪਨ ਦੇ ਮੈਚ ਦੇਖਣ ਨੂੰ ਮਿਲਣੇ ਆ। ਇਸ ਤੋਂ ਅੱਗੇ ਮੇਰੇ ਵੀਰੋ ਅੱਜ ਤੁਹਾਨੂੰ ਸਮਰਾੜੀ ਦੇ ਵਿੱਚ ਟੌਪ ਦਾ ਟੂਰਨਾਮੈਂਟ ਦੇਖਣ ਨੂੰ ਮਿਲਣਾ, 1.5 ਤੇ 1 ਲੱਖ ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਸਿਰੇ ਦੇ ਮੈਚ ਇਸ ਮੇਲੇ ਤੇ ਵੀ ਹੋਣਗੇ ਤੇ ਇਸ ਮੇਲੇ ਤੇ ਵੀ ਟੌਪ ਦੀਆਂ ਟੀਮਾਂ ਸਮਰਾੜੀ 'ਚ ਬਣ ਕੇ ਪਹੁੰਚ ਰਹੀਆਂ। ਇਸ ਤੋਂ ਅੱਗੇ ਮੇਰੇ ਵੀਰੋ ਰਾਮੂ ਵਾਲਾ ਕਲਾਂ ਦੇ ਵਿੱਚ ਵੀ ਅੱਜ ਮੋਗੇ ਇਲਾਕੇ ਦੇ ਵਿੱਚ ਟੌਪ ਦਾ ਕਬੱਡੀ ਕੱਪ ਕਰਵਾਇਆ ਜਾਣਾ, 71,000 ਤੇ 51,000 ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਸਿਰੇ ਦੇ ਮੈਚ ਇੱਥੇ ਵੀ ਹੋਣਗੇ। ਤੇ ਆਸਟ੍ਰੇਲੀਆ 'ਚ ਵੀ ਅੱਜ ਲਾਈਵ ਚੱਲ ਹੀ ਰਿਹਾ ਹੋਊਗਾ ਲਗਭਗ। ਅੱਜ ਆਸਟ੍ਰੇਲੀਆ 'ਚ ਲਾਸਟ ਦਿਨ ਆ ਤੇ ਸਾਰੀ ਟੌਪ ਦੇ ਤੁਹਾਨੂੰ ਪਤਾ ਵੀ ਪਾਲਾ ਵੀ ਪਹੁੰਚਿਆ ਹੋਇਆ, ਦੁੱਗਾਂ ਵਾਲਾ ਵੀ, ਚਿੱਟੀ ਵਾਲਾ ਵੀ, ਸਾਰੇ ਟੌਪ ਦੇ ਮੱਲ ਆਸਟ੍ਰੇਲੀਆ 'ਚ ਕਮਾਲਾਂ ਕਰ ਰਹੇ ਆ। ਅੱਜ ਲਾਸਟ ਦਿਨ ਆ, ਜੋ ਟੀਮਾਂ ਜਿੱਤੀਆਂ ਹੋਣਗੀਆਂ ਅੱਜ ਉੱਥੇ ਅੱਜ ਜੋ ਹੈ ਮੈਚ ਕਰਵਾਏ ਜਾਣਗੇ ਉਹਨਾਂ ਟੀਮਾਂ ਦੇ। ਬਾਕੀ ਅੱਜ ਦਾ ਲਾਸਟ ਕਬੱਡੀ ਕੱਪ ਮੁੰਬਈ ਦੇ ਵਿੱਚ ਹੋਣ ਜਾ ਰਿਹਾ ਮੇਰੇ ਵੀਰੋ, ਜਿੱਥੇ ਕਿ ਪੰਜਾਬ ਤੇ ਹਰਿਆਣੇ ਦੀ ਟੱਕਰ ਹੋਣੀ ਆ। ਹਰਿਆਣੇ ਤੇ ਪੰਜਾਬ ਦਾ ਜੋ ਹੈ ਮੈਚ ਦੇਖਣ ਨੂੰ ਮਿਲਣਾ। ਪੰਜਾਬ ਦੀ ਟੀਮ 'ਚ ਲਗਭਗ ਕੁਲਵੀਰ ਜਟਾਣਾ, ਕੁਲਵਿੰਦਰ ਜੜਵੇੜਾ, ਦੀਪਕ ਬੁਰਜੀ ਵਾਲਾ, ਬਣੀ ਸਮਾਣਾ ਮੇਰੇ ਵੀਰੋ, ਜੱਗੂ ਹਾਕਮ ਵਾਲੀਆ ਤੇ ਕੁਲਵੀਰ ਜਟਾਣੇ ਹੁਣੀ, ਜਾਣੀ ਕਿ ਟੌਪ ਦੀ ਟੀਮ। ਹਰਿਆਣੇ 'ਚ ਬੁਰੀਆ ਸਰਸਰ ਵਾਲਾ, ਸਮਿਤ ਸਵਾ, ਦੀਨੂ ਜਵਾਰਾ, ਤੁਹਾਨੂੰ ਸ਼ੀਲੂ ਹਰਿਆਣੇ ਵਾਲਾ ਵੀ ਦੇਖਣ ਨੂੰ ਮਿਲਣਾ। ਜਾਣੀ ਕਿ ਅੱਜ ਦੇਖਦੇ ਆਂ ਵੀ ਪੰਜਾਬ ਜਿੱਤ ਜਾਂ ਹਰਿਆਣਾ ਜਿੱਤੂਗਾ। ਇਹ ਗੱਲਾਂ ਸਮੇਂ ਦੀਆਂ ਹੋਣਗੀਆਂ ਮੇਰੇ ਵੀਰੋ, ਸਮੇਂ ਤੇ ਪਤਾ ਲੱਗਣਾ ਵੀ ਅੱਜ ਹਾਕਮ ਵਾਲੀਆ ਕਮਾਲਾਂ ਕਰੂ ਜਾਂ ਫਿਰ ਹਰਿਆਣੇ ਵਾਲਾ ਧੱਕ ਪਾਊਗਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ ਆਪਣੇ ਨੂੰ, ਵੀਡੀਓ ਕਬੱਡੀ ਦੀਆਂ ਪਾਉਂਦੇ ਰਵਾਂਗੇ ਇਸ ਚੈਨਲ ਤੇ। ਧੰਨਵਾਦ।